ਤਾਂ ਖੰਨਾ ਜੀਟੀ ਰੋਡ ਤੇ ਜੁਰਗਾ ਚੌਂਕ ਦੇ ਉੱਤੇ ਇੱਕ ਟਰੱਕ ਦੇ ਵੱਲੋਂ ਸਾਈਕਲ ਸਵਾਰ ਇੱਕ ਬਜ਼ੁਰਗ ਵਿਅਕਤੀ ਨੂੰ ਕੁਚਲ ਦਿੱਤਾ ਗਿਆ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਦਸੇ ਤੋਂ ਬਾਅਦ ਟਰੱਕ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਲੋਕਾਂ ਦੇ ਵੱਲੋਂ ਉਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ, ਕਾਫੀ ਦੂਰ ਤੱਕ ਪਿੱਛਾ ਵੀ ਕੀਤਾ ਗਿਆ। ਗੁੱਸਾਏ ਲੋਕਾਂ ਨੇ ਮ੍ਰਿਤਕ ਦੀ ਲਾਸ਼ ਲਗਭਗ 2.5 ਘੰਟੇ ਤੱਕ ਘਟਨਾ ਸਥਾਨ ਤੋਂ ਨਹੀਂ ਹਟਾਣ ਦਿੱਤੀ। ਲੋਕਾਂ ਨੇ ਘਟਨਾ ਸਥਾਨ ਤੇ ਵਿਰੋਧ ਪ੍ਰਦਰਸ਼ਨ ਕੀਤਾ, ਜਿਸ ਤੋਂ ਬਾਅਦ ਪੁਲਿਸ ਨੇ ਲਾਸ਼ ਨੂੰ ਹਟਾ ਕੇ ਸਿਵਲ ਹਸਪਤਾਲ ਪਹੁੰਚਦਾ ਕੀਤਾ। ਡੀਐਸਪੀ ਵਿਨੋਦ ਕੁਮਾਰ ਨੇ ਦੱਸਿਆ ਕਿ ਹਾਦਸੇ ਦੀ ਸੂਚਨਾ ਮਿਲਦੇ ਹੀ ਉਹ ਮੌਕੇ ਤੇ ਪਹੁੰਚੇ ਤੇ ਲਾਸ਼ ਨੂੰ ਸਿਵਲ ਹਸਪਤਾਲ ਲਿਜਾਇਆ ਗਿਆ। ਉੱਥੇ ਹੀ ਦੱਸ ਦਈਏ ਕਿ ਜਾਂਚ ਉਹਨਾਂ ਕਿਹਾ ਕਿ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਦੋਸ਼ੀਆਂ ਦੇ ਖਿਲਾਫ ਜੋ ਕਾਰਵਾਈ ਹੈ, ਉਹ ਸਖਤ ਤੋਂ ਸਖਤ ਕੀਤੀ ਜਾਵੇਗੀ। ਦੱਸ ਦਈਏ ਕਿ ਮ੍ਰਿਤਕ ਦੀ ਪਛਾਣ ਖੰਨਾ ਦੇ ਨੇੜਲੇ ਪਿੰਡ ਮੋਹਨਪੁਰ ਵਜੋਂ ਹੋਈ ਹੈ।
ਅਮਲੋਹ ਤੋਂ ਆ ਰਹੇ ਸੀਗੇ। ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਪਿੰਡ ਆਏ ਨੂੰ ਪਤਾ ਲੱਗਿਆ ਪਿੰਡ ਹੀ।
ਅੱਛਾ ਜੀ, ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ? ਤੁਸੀਂ ਦੇਖ ਰਹੇ ਹੋ ਵੀ ਡੇਢ ਘੰਟਾ ਹੋ ਗਿਆ, ਹਾਲੇ ਤੱਕ ਐਂਬੂਲੈਂਸ ਨਹੀਂ ਪਹੁੰਚੀ ਉਰੇ। ਠੀਕ ਹੈ ਜੀ।
ਵੀਰੇ, 2.5 ਘੰਟੇ ਹੋ ਗਏ, 2.5 ਘੰਟੇ, 2.5 ਘੰਟੇ ਤੋਂ ਉੱਪਰ ਹੋ ਗਿਆ ਵੀਰੇ।
ਤੁਸੀਂ ਮੌਕੇ ਤੇ ਸੀਗੇ ਜੀ?
ਮੈਂ ਮੌਕੇ ਤੇ ਸੀ, ਮੈਂ ਆ ਰਿਹਾ ਸੀ ਇੱਥੇ ਮੋਟਰਸਾਈਕਲ ਮੇਰਾ ਸਾਈਡ ਤੇ ਖੜਿਆ ਤੇ ਜਦ ਮੈਂ ਦੇਖਿਆ ਇਧਰੋਂ ਟਰੱਕ ਲੰਘਿਆ, ਪੁਲਿਸ ਨੂੰ ਟਰੱਕ ਕ੍ਰਾਸ ਕਰ ਰਿਹਾ, ਹਿਮਾਚਲ ਦਾ ਟਰੱਕ ਹੈ। ਉਹ ਬੰਦਾ ਅਮਲੋਹ ਤੋਂ ਆ ਰਿਹਾ ਸਤਸੰਗ ਸੁਣ ਕੇ ਤੇ ਹੈ ਲੇਬਰ ਵਾਲਾ ਬੰਦਾ, ਮੋਹਨਪੁਰ, ਪਿੰਡ ਮੋਹਨਪੁਰ ਦਾ। ਤੇ ਉਹਦੇ ਬਾਅਦ ਵਿੱਚ ਜਦੋਂ ਲੰਘਿਆ ਤੇ ਉਹ ਨਾਲ ਦੀ ਨਾਲ ਸਾਈਕਲ ਨਾਲ ਉਹਦਾ ਖਹਿ ਗਿਆ, ਟਰੱਕ ਨੇ ਖਹਿਆ ਤੇ ਉਹ ਪਿਛਲੇ ਟਾਇਰ ਥੱਲੇ ਉਹ ਆ ਚੁੱਕਿਆ। ਤਾਂ ਉਹਦੀ ਡੈੱਡ ਬੋਡੀ ਜਿਹੜਾ ਸਿਰ ਦੀ ਉਹਤੇ ਗੱਡੀ ਲੰਘੀ ਆ ਤਾਂ ਪਟਾਕਾ ਪੈ ਗਿਆ। ਤਾਂ ਡਰਾਈਵਰ ਨੇ ਸੋਚਿਆ ਵੀ ਪਟਾਕਾ ਪੈ ਗਿਆ, ਹੌਲੀ ਖੜਦਾ ਖੜਦਾ ਤੇ ਉਹ ਸੂਏ ਤੇ ਚਲੇ ਗਿਆ, ਸੂਏ ਤੇ ਚਲੇ ਗਿਆ, ਸੂਆ ਪਾਰ ਕਰ ਗਿਆ। ਮਗਰ ਬੰਦੇ ਭੱਜੇ ਆ, ਹੋਰ ਮੁੰਡੇ ਭੱਜੇ ਆ, ਉਹਨੇ ਜਾ ਕੇ ਘੇਰਿਆ ਉਹ ਚੌਧਰੀ ਦੇ ਪੰਪ ਦੇ ਮੂਹਰੇ ਤੇ ਘੇਰਿਆ ਤੇ ਉੱਥੋਂ ਜਾ ਪੁਲਿਸ ਨੂੰ ਫੋਨ ਕੀਤਾ ਤੇ ਫਿਰ ਪੁਲਿਸ ਵਾਲਿਆਂ ਨੇ ਜਾ ਕੇ ਉਹਨੂੰ ਜਾ ਕੇ ਕਵਰ ਕੀਤਾ। ਠੀਕ ਹੈ ਜੀ। ਡੈੱਡ ਬੋਡੀ ਪਈ ਹੈ, 3:30 ਵਜੇ ਦਾ ਟਾਈਮ ਸੀਗਾ ਜਦੋਂ ਇਹ ਜਿਹੜੀ ਡੈਥ ਹੋਈ ਹੈ, ਲੇਕਿਨ ਪੁੱਛ ਗਿੱਛ ਕਿਸੇ ਨੇ ਨਹੀਂ ਕੀਤੀ, ਕੋਈ ਪ੍ਰਸ਼ਾਸਨ ਨਹੀਂ ਆਇਆ, ਕੁਛ ਨਹੀਂ, ਕੋਈ ਇੱਥੇ ਟ੍ਰੈਫਿਕ ਵਾਲਾ ਕੋਈ ਨਹੀਂ ਖੜਾ ਇੱਥੇ ਜਿਹੜੇ ਕੋਲ ਰੋਕਿਆ ਜਾਵੇ। ਦੋ ਪੀਸੀਆਰ ਵਾਲੇ ਖੜੇ ਸੀਗੇ, ਉਹਨਾਂ ਨੇ ਕਹੀ ਜਾਂਦੀ ਹੈ ਪਬਲਿਕ ਵੀ ਤੁਸੀਂ ਇਹਨੂੰ ਲੈ ਜਾਓ ਨਾ, ਉਹ ਕਹਿੰਦੇ ਸਾਨੂੰ ਕੋਈ ਅਧਿਕਾਰ ਹੀ ਨਹੀਂ ਗੱਲ ਜਾਣ ਦਾ, ਕੋਈ ਅਧਿਕਾਰ ਨਹੀਂ ਗਾ, ਕੋਈ ਐਂਬੂਲੈਂਸ ਨਹੀਂ ਆਈ। ਜਦੋਂ ਸਾਰੇ ਪਿੰਡ ਦੇ ਪਬਲਿਕ ਇਕੱਠੀ ਹੋ ਗਈ ਤਾਂ ਇੱਥੇ ਜਾਮ ਲਾਇਆ ਗਿਆ ਤੇ ਉਦੋਂ ਥੋੜ੍ਹਾ ਜਿਹਾ ਇਹਦੀ ਉੱਪਰ ਪ੍ਰਸ਼ਾਸਨ ਇਕੱਠਾ ਹੋਣ ਲੱਗ ਗਿਆ। ਤੇ ਉਸ ਤੋਂ ਬਾਅਦ ਵਿੱਚ ਫਿਰ ਇਹਨਾਂ ਨੇ ਕੀ ਕੀਤਾ, ਗੱਡੀ ਖੜੀ ਹੈ, ਇਹ ਪੀਸੀਆਰ ਵਾਲੀ ਗੱਡੀ ਦੇ ਵਿੱਚ ਡੈੱਡ ਬੋਡੀ ਰੱਖ ਰਹੇ ਨੇ। ਦੇਖੋ ਫਿਰ ਵੀ ਹੈਂ, ਜੱਦੀ ਲੈ ਜਾਂਦੇ, ਜੱਦੀ ਲੈ ਜਾਂਦੇ, ਜੱਦੇ ਕੋਈ ਨਹੀਂ ਲੈ ਕੇ ਗਏ। ਠੀਕ ਹੈ ਜੀ।
ਕਿੰਨੇ ਘੰਟੇ ਬਾਅਦ ਐਂਬੂਲੈਂਸ ਆਈ ਹੈ ਜੀ?
3:30 ਵਜੇ ਤਾਂ ਦੇਖ ਲਓ ਵੀ 4 ਘੰਟੇ ਬਾਅਦ ਐਂਬੂਲੈਂਸ ਆਈ ਹੈ, ਉਹ ਵੀ ਪ੍ਰਾਈਵੇਟ, ਉਹ ਵੀ ਪੁਲਿਸ ਨੇ ਪ੍ਰਾਈਵੇਟ ਮੰਗਾਈ ਆ ਗਰਗ ਵਾਲਿਆਂ ਦੀ, ਤੇ ਸਰਕਾਰੀ ਫਿਰ ਵੀ ਨਹੀਂ ਆਈ। ਕੋਈ ਪ੍ਰਸ਼ਾਸਨ ਨੂੰ ਕੋਈ ਹੈ ਨਹੀਂ ਇਸ ਚੀਜ਼ ਦਾ, ਪਬਲਿਕ ਦਾ। ਜੇ ਇਹੀ ਕਿਤੇ ਅਮੀਰ ਬੰਦੇ ਦਾ ਕੋਈ ਮਰਿਆ ਹੁੰਦਾ ਤੇ ਪਬਲਿਕ ਕਿੰਨੀ ਇਕੱਠੀ ਹੁੰਦੀ, ਕਿੰਨੇ ਲੋਕਾਂ ਨੇ ਉਹ ਕਰਨਾ ਸੀ। ਹੁਣ ਤੱਕ ਹਾਂਜੀ, ਜਾਮ ਤਕਰੀਬਨ ਤੇ ਘੰਟਾ ਡੇਢ ਘੰਟਾ ਜਾਮ ਲੱਗਿਆ ਜੀ।
ਕਿੰਨੀ ਦੇਰ ਜਾਮ ਲਾਈ ਰੱਖਿਆ ਲੋਕਾਂ ਨੇ? ਜਾਮ ਕਿੰਨੀ ਦੇਰ ਰਿਹਾ? ਕਿਹੜੇ ਪਿੰਡ ਦਾ ਸੀ ਇਹ?
ਇਹ ਪਿੰਡ ਮੋਹਨਪੁਰ ਦਾ ਸੀਗਾ ਜੀ।
ਮੋਹਨਪੁਰ ਦਾ।
ਹਾਂਜੀ ਹਾਂ, ਉਹਦੇ ਬੇਟੇ ਆ ਗਏ ਤੇ ਉਹਨਾਂ ਨੇ ਪਛਾਣ ਕਰ ਲਈ ਆ ਉਹਦੀ, ਤੇ ਹੁਣ ਉਹ ਲੈ ਚੱਲੇ, ਹਸਪਤਾਲ ਲੈ ਗਏ ਆ।
ਕੀ ਨਾਮ ਵੀਰੇ ਤੇਰਾ? ਕੀ ਨਾਮ ਵੀਰੇ?
ਹਲੇ ਤੱਕ ਨਾ ਕੋਈ ਪੁਲਿਸ ਵਾਲਾ ਆਇਆ।
ਕੀ ਨਾਮ ਆ? ਕੀ ਨਾਮ ਆ ਵੀਰੇ ਤੇਰਾ?
ਮੇਰਾ ਸੰਦੀਪ ਸਿੰਘ ਆ ਜੀ ਨਾਮ।
ਬਾਈ ਜੀ, ਕੀ ਗੱਲਬਾਤ ਹੋਈ ਹੈ ਇੱਥੇ ਐਕਸੀਡੈਂਟ ਹੋਇਆ?
ਇੱਥੇ ਟਰੱਕ ਵਾਲਾ ਆ ਰਿਹਾ ਸੀਗਾ, ਨਾਲ ਸਾਈਕਲ ਵਾਲਾ ਮੜੀ ਖਹਿ ਗਿਆ, ਟਰੱਕ ਵਾਲੇ ਨੇ ਖਿੱਚਤਾ, ਉਹਦਾ ਸਿਰ ਵਿਚਾਰੇ ਦਾ ਥੱਲੇ ਆ ਗਿਆ। ਹੁਣ ਤੇ ਦੇਖਿਆ ਹੀ ਹੋਣਾ ਤੁਸੀਂ ਨੇ।
ਹਾਂਜੀ
ਨਾ ਉਰੇ ਕੋਈ ਪੁਲਿਸ ਵਾਲਾ ਬੰਦਾ ਖੜਾ ਸੀ, ਨਾ ਕੋਈ ਬੱਤੀ, ਨਾ ਕੁਝ ਹੋਰ।
ਹਾਂਜੀ।
ਉਹ ਆਪਣੀ ਸਪੀਡ ਤੇ ਐਨ ਖਿੱਚੀ ਜਾ ਰਿਹਾ ਸੀਗਾ।
ਅੱਛਾ ਜੀ।
ਇਹਨਾਂ ਹੀ ਪ੍ਰਸ਼ਾਸਨ ਦੀ, ਪੁਲਿਸ ਵਾਲੇ ਦੀ, ਸਾਰਿਆਂ ਦੀ ਉਹ ਆਈ ਇਹ ਗਲਤੀ ਆ ਕਿ ਉਰੇ ਕੋਈ ਆ ਦੇਖੋ ਬਣਾਇਆ।
ਇਹ ਟਰੱਕ ਵਾਲਾ ਭੱਜ ਗਿਆ ਕਿ ਫੜ ਲਿਆ ਜੀ?
ਟਰੱਕ ਵਾਲਾ ਭੱਜ ਗਿਆ ਸੀਗਾ, ਅਸੀਂ ਜਾ ਕੇ ਉਹਨੂੰ ਉੱਥੋਂ ਜਾ ਕੇ ਪੈਟਰੋਲ ਪੰਪ ਤੋਂ ਫੜਿਆ ਉਹਨੂੰ।
ਬੰਦਾ ਦਾ ਫੜਿਆ ਗਿਆ, ਬੰਦਾ ਦਾ ਫੜਿਆ, ਬੰਦਾ ਦਾ ਫੜਿਆ ਗਿਆ। ਬੰਦੇ ਨੇ ਉਹਨੇ ਦੁਬਾਰਾ ਵਾਪਸ ਥੋੜੀ ਆਉਣਾ ਵਾ ਜਿਹੜਾ ਚਲੇ ਗਿਆ।
ਹਾਂ, Punjab ਪੁਲਿਸ।
ਉਰੇ ਕੋਈ ਪੁਲਿਸ ਵਾਲਾ ਖੜਾ ਹੋਵੇ ਬਾਈ, ਦੇਖੇ ਸਾਰਾ ਕੁਝ, ਨੰਗਾਵੇ, ਕੋਈ ਬੱਤੀ ਚੱਲੇ।
ਕਿੰਨਾ ਟਾਈਮ ਹੋ ਗਿਆ ਐਕਸੀਡੈਂਟ ਹੋਏ ਨੂੰ? ਕਿੰਨਾ
1.5 ਘੰਟਾ ਹੋ ਗਿਆ ਡੇਢ।
1.5 ਘੰਟੇ ਹੋ ਗਏ ਜੀ,
ਐਂਬੂਲੈਂਸ ਹਾਲੇ ਤੱਕ ਨਹੀਂ ਆਈ?
ਕੋਈ ਐਂਬੂਲੈਂਸ ਨਹੀਂ ਆਈ, ਕੋਈ ਪੁਲਿਸ ਵਾਲਾ ਨਹੀਂ ਆਇਆ, ਕੋਈ ਪੁਲਿਸ ਵਾਲਾ ਨਹੀਂ ਆਇਆ ਹਾਲੇ ਤੱਕ।
ਹਜੇ ਤੱਕ ਕੋਈ ਪੁਲਿਸ, ਕੋਈ ਐਂਬੂਲੈਂਸ ਕੋਈ ਨਹੀਂ, ਕੋਈ ਨਹੀਂ ਆਇਆ ਜੀ ਹਜੇ ਤੱਕ। ਗੱਡੀ ਵਾਲਾ ਉਹ ਭੱਜ ਗਿਆ ਜੀ ਉੱਥੇ ਪੰਪ।
ਹਾਲੇ ਪੁਲਿਸ ਵਾਲੇ
ਇੱਕ ਮਿੰਟ ਵੀਰ ਜੀ, ਇੱਕ ਮਿੰਟ। ਕੀ ਨਾਮ ਵੀਰੇ ਤੁਹਾਡਾ?
ਕਰਨਦੀਪ ਸਿੰਘ ਹੈ ਜੀ ਮੇਰਾ ਨਾਮ।
ਹਾਂ ਵੀਰ ਜੀ, ਜਿਹੜਾ ਐਕਸੀਡੈਂਟ ਹੋਇਆ ਕੀ ਹੈਗਾ ਇਹ?
ਵੀਰੇ ਜੀ, ਟਰੱਕ ਵਾਲਾ ਸੀਗਾ ਇਹ, ਟ੍ਰੈਫਿਕ ਵਾਲੇ ਉਰੇ ਹੈ ਹੀ ਨਹੀਂ ਸੀ, ਟ੍ਰੈਫਿਕ ਵਾਲੇ ਸਾਈਡ ਤੇ ਖੜੇ ਪਏ ਸੀਗੇ।
ਹਾਂਜੀ ਹਾਂਜੀ।
ਠੀਕ ਹੈ ਜੀ, 2.5 ਘੰਟੇ ਹੋ ਗਏ, ਤੱਕ ਕੋਈ ਨਹੀਂ ਆਇਆ।
ਹਾਂਜੀ।
ਕਹਿੰਦੇ ਮੁਲਾਜ਼ਮ ਆਉਣਗੇ ਤਾਂ ਲਾਸ਼ ਚੱਕੀ ਜਾਊਗੀ।
ਇਹ 2 ਘੰਟੇ ਹੋ ਗਏ, 2 ਘੰਟੇ ਹੋ ਗਏ ਉਰੇ ਖੜਿਆਂ ਨੂੰ,
ਅੱਛਾ ਜੀ। ਕੋਈ ਐਂਬੂਲੈਂਸ ਵਗੈਰਾ ਹਾਲੇ ਤੱਕ ਆਈ ਨਹੀਂ?
ਕੋਈ ਨਹੀਂ ਆਈ ਜੀ ਅਜੇ ਤੱਕ, 2.5 ਘੰਟੇ ਹੋ ਗਏ।
ਨਾ ਐਂਬੂਲੈਂਸ ਆਈ ਆ।
ਜੇ ਮੰਤਰੀ ਹੁੰਦਾ, ਮੰਤਰੀ ਦਾ ਮੁੰਡਾ ਹੁੰਦਾ ਨਾ ਉਰੇ, ਇੱਕ ਮਿੰਟ ਦਾ
ਉਰੇ
ਸਭ
ਜਾਮ ਹੁੰਦਾ, ਜਾਮ ਲਾਇਣ ਇੱਕ ਮਿੰਟ ਤੋਂ ਪਹਿਲਾਂ ਹੀ ਮੰਤਰੀ ਦਾ ਮੁੰਡਾ ਹੁੰਦਾ।
ਜਾਮ ਲੱਗ ਜਾਣਾ ਸੀਗਾ, ਗੱਡੀਆਂ ਆ ਜਾਣੀਆਂ ਸੀਗੀਆਂ। ਉਰੇ ਕੋਈ ਵੀ ਨਹੀਂ ਆ ਰਿਹਾ ਹੁਣ।
ਇਹ ਗਰੀਬ ਬੰਦਾ ਵਿਚਾਰਾ ਦਿਹਾੜੀ ਜੋਤੇ ਵਾਲਾ ਵਾ, ਦਿਹਾੜੀ ਜੋਤੇ ਵਾਲਾ ਬੰਦਾ ਵਾ, ਠੀਕ ਆ, ਆਪਾਂ ਮੰਨਦੇ ਆ, ਠੀਕ ਆ, ਦਿਹਾੜੀ ਜੋਤਾ ਬੰਦਾ ਵਾ।
ਹਾਂ, ਤਾਂ ਨਹੀਂ ਕੋਈ
ਜੇ ਮੰਤਰੀ ਦਾ ਮੁੰਡਾ ਹੁੰਦਾ, ਇੱਕ ਮਿੰਟ ਤੋਂ ਪਹਿਲਾਂ ਜਾਮ ਲੈਣੇ ਉਹਨੇ ਤਾਂ ਲੈਣੇ ਸੀ।
ਗੱਡੀਆਂ ਹੀ ਆ ਜਾਣੀਆਂ ਪੁਲਿਸ ਦੀਆਂ, ਐਂਬੂਲੈਂਸ 10-10 ਐਂਬੂਲੈਂਸ ਆ ਜਾਣੀਆਂ ਸੀ।
ਏਡੀ ਹੈਗੀ ਇਹ। ਹਾਂ, Punjab ਪੁਲਿਸ ਬਣੀ ਆ, ਬਣਾ ਕੇ ਰੱਖੋ ਵਧੀਆ, ਆਪਾਂ ਮੰਨਦੇ ਆ, ਆਪਾਂ ਮੰਨਦੇ ਜੀ, ਠੀਕ ਆ, Punjab ਪੁਲਿਸ ਵਧੀਆ
ਸਰ ਤੁਹਾਨੂੰ ਕੀ ਲੱਗਦਾ ਵੀ ਪ੍ਰਸ਼ਾਸਨ ਕਿੱਥੇ ਹੈ?
ਇਹ ਪ੍ਰਸ਼ਾਸਨ ਦੀ ਗਲਤੀ ਨਹੀਂ ਹੈ,
ਬਣੀ ਆ, ਪ੍ਰਸ਼ਾਸਨ ਬਣੀ ਆ, ਇਹ ਬਣਾ ਕੇ ਮਾੜਾ ਰੱਖੋ ਆਪਣਾ ਵੀ।
ਬਣਾਇਆ ਵਾ ਕਿਹੜਾ।
Punjab ਪੁਲਿਸ ਇਨਸਾਫ ਚਾਹੀਦਾ ਬੰਦੇ ਨੂੰ, ਇਨਸਾਫ ਬੰਦੇ ਨੂੰ ਚਾਹੀਦਾ, ਬੰਦੇ ਨੂੰ ਇਨਸਾਫ
ਇਨਸਾਫ ਚਾਹੀਦਾ ਮੇਰੇ ਵੀਰ ਨੂੰ, ਠੀਕ ਹੈ ਜੀ। ਇਨਸਾਫ ਦਿਓ ਜੀ, ਇਨਸਾਫ ਚਾਹ ਦਵਾਓ।
ਗਰੀਬ ਘਰ ਦੇ ਨੇ, ਇਹ ਕਿਹੜਾ ਅਮੀਰ ਘਰ ਦੇ ਨੇ।
ਦਵਾਓ ਬੰਦੇ ਨੂੰ। ਗਰੀਬ ਬੰਦਾ ਵਿਚਾਰਾ ਦਿਹਾੜੀ ਜੋਤੇ ਵਾਲਾ ਬੰਦਾ, ਬੰਦੇ ਦਾ ਸਾਈਕਲ ਖੜਾ।
ਇਨਸਾਫ ਕੀ ਮਿਲੂਗਾ? 2 ਘੰਟੇ ਦਾ ਹੋ ਗਏ ਉਹਨੂੰ ਪਏ ਨੂੰ, ਕਿਧਰੇ ਚੱਕ ਕੇ ਦਾ ਸਾਈਡ ਤੇ ਨਹੀਂ ਕਰਿਆ ਉਹਨੂੰ, ਕਰਿਆ ਕਿਸੇ ਨੇ ਚੱਕ ਕੇ ਸਾਈਡ ਤੇ?
ਹਾਂ, ਉਹ ਕੀ ਕਰੂਗਾ ਤੇ ਸਾਈਡ ਤੇ ਨਹੀਂ ਐਂਬੂਲੈਂਸ ਨਾ, ਨਾ ਤਾਂ ਐਂਬੂਲੈਂਸ ਆਈ ਆ, ਨਾ ਤਾਂ ਐਂਬੂਲੈਂਸ ਆਈ ਆ।
ਕੀ ਜ਼ਿੰਦਗੀ ਆ ਗਰੀਬ ਬੰਦੇ ਦੀ?
ਮੇਰੀ ਗੱਲ ਸੁਣ।
ਕੀ ਨਾਮ ਆ
ਮੇਰਾ ਨਾਮ ਸੋਨੂ ਹੈ ਜੀ।
ਸੋਨੂੰ? ਕੀ ਗੱਲਬਾਤ ਹੋਈ ਹੈ ਬਗੇ?
ਉੱਧਰੋਂ ਟਰੱਕ ਆ ਰਿਹਾ ਸੀਗਾ, ਇਹ ਭਾਈ ਜੀ ਆਪਣੇ ਪਿੰਡ ਨੂੰ ਮੋਹਨਪੁਰ ਦੇ ਨੇ, ਜਾ ਰਹੇ ਸੀਗੇ।
ਹਾਂਜੀ ਹਾਂਜੀ
ਟਰੱਕ ਵਾਲਾ ਇਹਦੇ ਉੱਤੇ ਚੜਾ ਕੇ ਜੋ ਭੱਜਦਾ ਗਿਆ ਵਾ, ਰੁਕਿਆ ਵੀ ਨਹੀਂ ਹੈਗਾ।
ਹਾਂਜੀ। ਅੱਛਾ ਜੀ।
ਵਿਚਾਰਾ ਆਮ ਬੰਦਾ ਤਾਂ ਮਰਿਆ ਗਿਆ ਜੀ, ਉਹਦੀ ਕੋਈ ਜ਼ਿੰਦਗੀ ਦੀ ਵੈਲਿਊ ਨਹੀਂ ਹੈਗੀ।
ਹਾਂ ਹਾਂ।
ਉਹ ਦੇਖਿਆ ਤੱਕ ਨਹੀਂ, ਰੁਕਿਆ ਨਹੀਂ ਟਰੱਕ ਵਾਲੇ ਤੇ। ਅਸੀਂ ਮੋਟਰਸਾਈਕਲ ਲਾ ਕੇ ਉੱਥੇ ਜਾ ਕੇ ਪੰਪ ਪੁਲਿਸ ਉੱਪਰ ਵਾਲੇ ਦੇ ਉੱਥੋਂ ਜਾ ਕੇ ਫੜਿਆ, ਉੱਥੇ ਚਾਬੀ ਫੜੀ ਟਰੱਕ ਵਾਲੇ ਦੀ।
ਹਾਂਜੀ ਹਾਂਜੀ
ਉੱਥੇ ਨਾ ਹਾਲੇ ਤਾਂ ਕੋਈ ਪੁਲਿਸ ਮੁਲਾਜ਼ਮ, ਨਾ ਕੋਈ ਐਂਬੂਲੈਂਸ, ਕੋਈ ਨਹੀਂ। ਹਾਲੇ 1.5 ਘੰਟਾ, ਤਿੰਨ ਫੋਨ ਮੈਂ ਕੋਲ ਚੱਕਿਆ ਐਂਬੂਲੈਂਸ ਵਾਲੇ ਨੂੰ।
ਹਾਂਜੀ।
108 ਵਾਲੇ ਕਹਿੰਦੇ ਨੇ ਕਿ ਇਹ ਡੈਡ ਕੇਸ ਆ, ਇਹਦੇ ਵਿੱਚ ਅਸੀਂ ਨਹੀਂ ਕੁਝ ਕਰ ਸਕਦੇ, ਤੇ ਪਹਿਲਾਂ ਤੁਸੀਂ ਸਦਰ ਦੇ ਵਿੱਚ ਫੋਨ ਕਰੋ, ਉਹ ਆਣਗੇ ਤਾਂ ਗੱਲ ਕਰਨਗੇ।
ਹਾਂਜੀ। ਅੱਛਾ ਜੀ।
ਦੱਸੋ, ਕੋਈ ਆਮ ਬੰਦੇ ਦੀ ਜ਼ਿੰਦਗੀ ਹੈਗੀ ਆ?
ਕੋਈ ਟਰੱਕ ਵਾਲਾ ਫੜ ਲਿਆ ਜੀ?
ਹਾਂਜੀ ਹਾਂ, ਉੱਥੇ ਪੰਪ ਤੇ ਫੜ ਬਿਠਾਇਆ ਹੋਇਆ
ਉਹ ਕਿੱਥੇ ਆ ਬੰਦਾ?
ਚੌਧਰੀ ਦੇ ਪੰਪ ਤੇ ਖੜਾ ਜੀ, ਚੌਧਰੀ ਦੇ ਪੰਪ ਤੇ।
ਜੀ।
ਅੱਛਾ ਜੀ। ਹਾਂ, ਤੁਹਾਡਾ
ਮੇਰਾ ਨਾਮ ਵੀਰੇ ਵਿਸ਼ਵਜੋਤ ਆ ਤੇ ਆਪਣਾ ਵੀਰੇ ਆਹੀ ਲਲਹੇੜੀ ਰੋਡ ਤੇ ਰਹਿੰਦੇ ਆ ਵੀਰੇ।
ਕਿੱਥੇ ਰਹਿੰਦੇ ਹੋ ਤੁਸੀਂ? ਕੀ ਗੱਲ ਹੋਈ ਹੈ ਜੀ ਇਹ?
ਇਹ ਵੀਰੇ ਟਰੱਕ ਵਾਲਾ ਜਾਣੀ ਕਿ ਆਹ ਸਾਈਡ ਆ ਰਿਹਾ ਸੀਗਾ, ਆਪਣਾ ਖੱਬੇ ਪਾਸੇ ਆ ਰਿਹਾ ਸੀਗਾ, ਉਹਨੇ ਦੇਖਿਆ ਨਹੀਂ, ਸਾਈਕਲ ਦੇ ਉੱਤੇ ਨਾ ਆਪਣਾ ਬੰਦੇ ਦਾ ਸਿਰ ਦੇ ਉੱਤੇ ਟਰੱਕ ਚਾੜਤਾ।
ਅੱਛਾ ਜੀ।
ਤੇ ਘੰਟਾ ਹੋ ਗਿਆ, ਐਂਬੂਲੈਂਸ ਨਹੀਂ ਆਈ ਹੈਗੀ ਵੀਰੇ ਹੁਣ ਤੱਕ।
ਕਿੰਨਾ ਟਾਈਮ ਹੋ ਗਿਆ ਜੀ ਡੈਡ ਬੋਡੀ ਨੂੰ?
ਘੰਟਾ ਹੋ ਗਿਆ ਜੀ ਪੂਰਾ।
ਇੱਕ ਘੰਟਾ ਹੋ ਗਿਆ, ਕੋਈ ਐਂਬੂਲੈਂਸ ਆਈ ਨਹੀਂ ਗੀ?
ਹਾਂਜੀ ਹਾਂਜੀ। ਨਾ ਜੀ, ਕੋਈ ਨਹੀਂ ਆਇਆ ਜੀ।
ਕੋਈ ਪੁਲਿਸ ਪ੍ਰਸ਼ਾਸਨ ਪਹੁੰਚਿਆ ਕੋਈ ਮੌਕੇ ਤੇ?
ਕੋਈ ਵੀ ਨਹੀਂ, ਬਸ ਆਹ ਮੁਲਾਜ਼ਮ ਖੜੇ ਨੇ ਐਸਐਸਐਫ ਵਾਲੇ, ਤੇ ਇਹਨਾਂ ਨੂੰ ਕਿਹਾ ਵੀ ਐਂਬੂਲੈਂਸ ਨਹੀਂ ਆਈ, ਇਹ ਕੋਈ ਜਵਾਬ ਨਹੀਂ ਦੇ ਰਹੇ ਹੈਗੇ ਵੀਰੇ, ਤੇ ਐਂਬੂਲੈਂਸ ਆਉਣੀ ਚਾਹੀਦੀ ਆ ਵੀਰੇ।
ਹਾਂਜੀ। ਇੱਕ ਘੰਟਾ ਹੋ ਗਿਆ, ਐਂਬੂਲੈਂਸ ਆਈ ਨਹੀਂ ਹਲੇ।
ਇੱਕ ਘੰਟਾ ਪੂਰਾ ਹੋ ਗਿਆ ਵੀਰੇ।
ਕੋਈ ਨਹੀਂ ਆਇਆ ਵੀਰ, ਘੰਟਾ
ਨਹੀਂ ਵੀਰੇ, ਐਂਬੂਲੈਂਸ ਨਹੀਂ ਆਈ।
ਜੀ, ਕੀ ਨਾਂ ਤੁਹਾਡਾ?
ਮੰਗੀ ਆ ਵੀਰ ਜੀ।
ਬਾਈ ਜੀ, ਕੀ ਗੱਲਬਾਤ ਹੋਈ ਹੈ?
ਇੱਥੇ ਟਰੱਕ ਥੱਲੇ ਆ ਗਿਆ ਵੀਰੇ।
ਇਹ ਕਿੰਨਾ ਕੁ ਟਾਈਮ ਹੋ ਗਿਆ?
ਵੀਰੇ, ਘੰਟਾ ਡੇਢ ਤੋਂ ਉੱਪਰ ਹੋ ਚੱਲਿਆ, ਕੋਈ ਚੱਕਣ ਨਹੀਂ ਆਇਆ, ਕੋਈ ਪੁੱਛਣ ਨਹੀਂ ਆਇਆ ਵੀਰੇ।
ਕੋਈ ਐਂਬੂਲੈਂਸ ਵਗੈਰਾ?
ਕੁਛ ਨਹੀਂ ਆਇਆ ਵੀਰੇ।
ਇੱਕ ਘੰਟੇ ਤੋਂ ਉੱਪਰ ਟਾਈਮ ਹੋ ਗਿਆ ਜੀ।
ਉੱਪਰ ਹੋ ਚੱਲਿਆ ਵੀਰੇ, ਘੱਟੋ ਘੱਟ ਵੀ ਡੇਢ ਘੰਟਾ ਹੋ ਚੱਲਿਆ, ਹਲੇ ਕੋਈ ਪੁੱਛਣ ਤੱਕ ਨਹੀਂ ਆਇਆ ਹੈਗਾ।
ਇਹ ਬੰਦਾ ਵੈਸੇ ਹੈ ਕਿੱਥੇ ਦਾ ਜੀ?
ਇਹ ਮੋਹਨਪੁਰ ਦਾ ਵੀਰੇ।
ਉੱਚੀ ਬੋਲੋ ਜਰਾ, ਉੱਚੀ।
ਨਾ ਕੌਣ ਸੀ ਵਿਅਕਤੀ ਜਿਹੜਾ ਇੱਥੇ ਐਕਸੀਡੈਂਟ ਜਿਹਦੀ ਡੈਥ ਹੋਈ ਹੈ, ਕਿੱਥੋਂ ਦਾ ਸੀਗਾ ਉਹ?
ਹਾਂਜੀ, ਇਹਦਾ ਇੱਥੇ ਮੈਨੂੰ ਪਤਾ ਲੱਗਿਆ ਸੀ, ਇਨਫੋਰਮੇਸ਼ਨ ਆਈ ਸੀ ਕਿ ਬਜ਼ੁਰਗ, 70 ਸਾਲ ਦੇ ਬਜ਼ੁਰਗ ਨੇ, ਉਹਨਾਂ ਦਾ ਰੋਡ ਸਾਈਡ ਐਕਸੀਡੈਂਟ ਹੋ ਗਿਆ ਸੀ।
ਤੇ ਜਿਹੜੇ ਕਹਿੰਦੇ ਆ ਬੰਦੇ ਨੇ ਦੋਸ਼ ਲਾਇਆ ਵੀ ਪੁਲਿਸ ਕਾਫੀ ਲੇਟ ਆਈ ਹੈ ਇਸ ਕਰਕੇ।
ਹਾਂਜੀ, ਇਹਨਾਂ ਦੇ ਦੋਸ਼ ਮੇਰੇ ਕੋਲ ਆ ਗਏ ਨੇ। ਉਹਨਾਂ ਦਾ ਨਿਰੀਖਣ ਕਰਕੇ ਜੋ ਵੀ ਅਪਰੋਪਰੀਏਟ ਐਕਸ਼ਨ ਹੋਏਗਾ, ਜਿਹੜਾ ਵੀ ਕਰਮਚਾਰੀ ਜ਼ਿੰਮੇਵਾਰ ਹੋਏਗਾ, ਅਸੀਂ ਕਾਰਵਾਈ ਕਰਾਂਗੇ।
ਆਇਡੈਂਟੀਫਾਈ ਹੋਇਆ ਬੰਦਾ ਕਿੱਥੇ ਦਾ ਸੀ ਇਹ? ਤੇ ਬੰਦਾ ਕਿੱਥੇ ਦਾ ਸੀ ਜਿਹਦਾ ਐਕਸੀਡੈਂਟ ਡੈਥ ਹੋਈ ਹੈ?
ਉਹ ਹਲੇ ਮੈਂ ਹੁਣੇ ਹੀ ਆਇਆ, ਹਲੇ ਇੱਥੋਂ ਦਾ ਸੀ, ਉਹ ਖੰਨਾ ਲੋਕਲ ਹੀ ਹੈ ਬੰਦਾ ਤੇ ਆਇਡੈਂਟੀਫਾਈਡ ਹੈ।
ਕਿੰਨੀ ਏਜ ਵਗੈਰਾ ਸੀ?
70 ਸਾਲ ਦੀ ਉਮਰ ਦਾ ਸੀ।
ਤੇ ਟਰੱਕ ਵਾਲਾ ਸਾਰਾ ਕਾਬੂ ਕਰ ਲਿਆ?
ਉਹ ਮੈਂ ਹਾਲੇ ਸਾਰਾ ਚੈੱਕ ਕਰਕੇ ਦੱਸਾਂਗਾ, ਜਸਟ ਹੁਣੇ ਹੀ ਆਇਆ।
ਅਧਿਕਾਰੀ ਤੇ ਕੋਈ ਕਾਰਵਾਈ ਕੀਤੀ ਹੈ, ਜਿਹੜਾ ਮਤਲਬ ਇਹ ਮਸਲਾ ਜਿਹੜਾ ਕਿਸੇ ਅਧਿਕਾਰੀ ਤੇ ਕੋਈ ਕਾਰਵਾਈ ਕੀਤੀ ਹੈ ਜਾਂ?
ਕਿੱਦਾਂ ਜੀ? ਉਹ ਜਦੋਂ ਅਸੀਂ ਲਿਖਾ ਪੜ੍ਹੀ ਕਰ ਲਾਂਗੇ, ਪੜਤਾਲ ਕਰਕੇ ਫਿਰ ਤੁਹਾਨੂੰ ਦੱਸ ਦਾਂਗੇ।
ਤੇ ਸਰ ਅਗਲੀ
ਜੋ ਵੀ ਜੇ ਕੋਈ ਜ਼ਿੰਮੇਵਾਰ ਹੋਊਗਾ, ਨੈਗਲੀਜੈਂਟ ਐਕਸ਼ਨ ਹੋਊਗਾ ਜਿਹਦਾ, ਮੈਂ ਉਹ ਬਖਸ਼ਿਆ ਨਹੀਂ ਜਾਊਗਾ, ਚਾਹੇ ਉਹ ਮੁਲਾਜ਼ਮ ਹੈ, ਚਾਹੇ ਕੋਈ ਪਬਲਿਕ ਪਰਸਨ।
ਤੇ ਸਰ ਮੋਹਲੀ ਪੜਤਾਲ ਮੋਹਲੀ ਪੜਤਾਲ ਮੋਹਲੀ ਪੜਤਾਲ 'ਚ ਪਤਾ ਲੱਗਿਆ ਕਿਹਦਾ ਕਸੂਰ ਹੈਗਾ ਸੀ, ਜਿਹੜਾ ਸਾਈਕਲ ਤੇ ਬੰਦਾ ਜਾ ਰਿਹਾ ਸੀ ਜਾਂ ਟਰੱਕ ਦਾ?
ਆ ਕੋਈ ਵਹੀਕਲ ਹੈ ਇਹ। ਹਲੇ ਮੁੱਢਲੀ ਪੜਤਾਲ ਵਾਲੇ ਮੇਰੇ ਕੋਲ ਪੂਰੇ ਫੈਕਟਸ ਨਹੀਂ ਆਏ, ਜਦੋਂ ਵੀ ਫੈਕਟਸ ਆਉਣਗੇ ਮੈਂ ਤੁਹਾਨੂੰ ਦੱਸ ਦਾਂਗਾ।